It's not a record kind of, ਇਹਦੇ ਚ ਕੋਈ ਮੈਡਲ ਨਹੀਂ ਮਿਲਣਾ ਹੁੰਦਾ। ਲਿਟਰੇਚਰ ਜਿਹੜਾ ਨਾ, ਉਹ ਆਪਣੇ ਹਿਸਾਬ ਨਾਲ ਚੱਲਦਾ ਹੈ। ਅਸੀਂ ਕੋਈ ਇਸ ਤਰ੍ਹਾਂ ਦਾ ਯੂਨੀਕ ਕੇਸ ਕਰੀਏ ਤੇ ਸਰਜਨ ਨੂੰ ਬੜੀ ਖੁਸ਼ੀ ਮਿਲਦੀ ਹੈ ਯਾਰ ਕਿ ਮੈਂ ਇਸ ਮਰੀਜ਼ ਦੀ ਇਹ ਮੁਸ਼ਕਲ ਹੱਲ ਕਰ ਪਾਇਆ। ਉਸ ਕੇਸ ਨੂੰ ਅਸੀਂ ਵਰਲਡ ਲਿਟਰੇਚਰ ਦੇ ਵਿੱਚ ਰਿਪੋਰਟ ਕਰ ਦੇਣਾ। ਉਹ ਜਿਹੜੇ ਵੱਡੇ ਵੱਡੇ ਜਰਨਲਸ ਹੁੰਦੇ ਆ, ਉਹਨਾਂ 'ਚ ਕੇਸ ਰਿਪੋਰਟ ਆ ਜਾਊਗੀ। ਕੇਸ ਰਿਪੋਰਟ ਹੋ ਗਿਆ, ਫਿਰ ਕਿਸੇ ਵੀ ਸਰਜਨ ਨੂੰ, ਫਰਜ਼ ਕਰੋ ਐਦਾਂ ਦਾ ਮਰੀਜ਼ ਉਹਨੂੰ ਆਂਦਾ ਹੈ ਉਹਦੇ ਕੋਲ ਇਲਾਜ ਕਰਾਉਣ, ਉਹ ਲਿਟਰੇਚਰ ਨੂੰ ਸਰਚ ਕਰਦੇ ਆ। ਸੋ ਜੇ ਸਾਡਾ ਪੇਪਰ ਪਬਲਿਸ਼ ਹੋ ਕੇ ਅਵੇਲੇਬਲ ਹੋ ਜਾਂਦਾ ਆਨਲਾਈਨ ਅੱਜਕੱਲ,
ਜਿਸੇ ਜਰਨਲਸ ਪਬਲਿਸ਼।
ਹਾਂ, then he can get guide guidance from our literature. ਅਸੀਂ ਆਪਣੇ ਪੇਪਰ 'ਚ ਸਾਰੀ ਇਹ ਜੋ ਅਸੀਂ ਯੂਜ਼ ਕੀਤਾ ਨਾ ਸਾਰਾ ਪ੍ਰੋਸੀਜਰ, ਉਹ ਪਬਲਿਸ਼ ਕਰ ਦਈਦਾ ਤਾਂ ਕਿ ਅਗਲੇ ਨੂੰ, ਸਪੋਜ਼ ਕਿਸੇ ਹੋਰ ਕੰਟਰੀ 'ਚ ਇਦਾਂ ਦਾ ਮਰੀਜ਼ ਕਿਸੇ ਡਾਕਟਰ ਸਾਹਿਬ ਕੋਲ ਆਉਂਦਾ ਹੈ ਤੇ ਉਹ he can get reference and ਉਹਦੇ ਹਿਸਾਬ ਨਾਲ ਉਹ ਪੇਸ਼ੈਂਟ ਦੀ ਟ੍ਰੀਟਮੈਂਟ ਪਲਾਨ ਕਰ ਸਕਦੇ ਆ।
ਡਾਕਟਰ ਸਾਹਿਬ, ਕਿੰਨਾ ਚੈਲੰਜ ਸੀ ਇਦਾਂ ਦਾ ਆਪਰੇਸ਼ਨ ਕਰਨਾ? ਕਿਉਂਕਿ ਅ, ਜਿਹੜੇ ਇੰਨਾ ਵੱਡਾ ਮੁਕਾਮ ਮਿਲਿਆ ਵਾ ਤੇ ਚੈਲੰਜ ਵੀ ਹੋਏਗਾ ਸਟਾਰਟਿੰਗ।
ਡੈਫੀਨੇਟਲੀ ਯਾਰ, ਇਹ ਇਹੋ ਜਿਹੇ ਕੇਸ ਜਿਹੜੇ ਇਹਨਾਂ ਦਾ ਇਲਾਜ ਕਰਨਾ ਇੱਕ ਤੇ ਬੜੇ ਠੰਡੇ ਦਿਮਾਗ ਨਾਲ ਕਰਨਾ ਪੈਂਦਾ ਹੈ। ਬੜੀ ਪੇਸ਼ੈਂਸ ਰੱਖਣੀ ਪੈਂਦੀ ਹੈ। ਇਸੇ ਪ੍ਰੋਸੈਸ ਇਹ ਨਹੀਂ ਕਿ ਮੈਂ ਅੱਜ ਉਹਨੂੰ ਕਿਹਾ ਵੀ ਭਾਈ ਤੁਹਾਡਾ ਆਪਰੇਸ਼ਨ ਹੋਣਾ ਤੇ ਸਵੇਰੇ ਦਾਖਲ ਹੋਣੋ। ਪਹਿਲਾਂ ਉਹਨਾਂ ਦੀ ਸਕੈਨ, ਫਿਰ ਉਹਦੇ ਤੇ ਸਾਰੀ ਪਲੈਨਿੰਗ ਕਰਨੀ ਪੈਂਦੀ ਹੈ। ਉਹਦੇ ਸਾਈਡ ਇਫੈਕਟ ਵੀ ਦੇਖਣੇ ਪੈਂਦੇ ਆ ਵੀ ਇਹਨੂੰ ਝੱਲੂਗਾ ਮਰੀਜ਼, ਨਹੀਂ ਝੱਲੂਗਾ। ਫਾਈਨੈਂਸ਼ੀਅਲ ਸਟੇਟਸ ਦੇਖਣਾ ਪੈਂਦਾ। Then it's a process of one month. ਜਦੋਂ ਸੀਟੀ ਸਕੈਨ ਕਰਾ ਕੇ ਉੱਥੇ ਭੇਜੀਦਾ ਹੈ, ਜਿਹੜੇ ਮੈਨੂਫੈਕਚਰਿੰਗ ਕਰਦੇ ਆ, ਉਹ ਤਕਰੀਬਨ ਇੱਕ ਮਹੀਨਾ ਲੱਗਦਾ ਹੈ ਸਾਰੇ ਪ੍ਰੋਸੈਸ ਦੇ ਵਿੱਚ। ਐਂਡ ਜਦੋਂ ਸਰਜਰੀ ਹੁੰਦੀ ਹੈ, ਉਸ ਦਿਨ ਵੀ ਰਾਤ ਨੂੰ ਹੀ ਦਿਮਾਗ 'ਚ ਆ ਜਾਂਦਾ, ਯਾਰ ਸਵੇਰੇ ਐਸ ਫਲਾਣੀ ਸਰਜਰੀ ਕਰਨੀ ਹੈ। ਸੋ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਪੈਂਦਾ ਇਹੋ ਜਿਹੀਆਂ ਚੀਜ਼ਾਂ ਲਈ।
ਯੰਗ ਡਾਕਟਰਸ ਵਾਸਤੇ ਕਿੰਨਾ ਕੁ ਫਾਇਦੇਮੰਦ ਹੈ ਜੀ ਇਹ ਚੀਜ਼, ਕਿਉਂਕਿ ਜਦੋਂ ਇਹ ਲਿਟਰੇਚਰ ਪੜ੍ਹਿਆ ਜਾਏ?
It's always very beneficial. ਹੁਣ ਵੀ ਅਸੀਂ ਜੇ ਕੋਈ ਨਵਾਂ ਕੰਮ ਕਰਨਾ ਹੈ ਜਾਂ ਕੋਈ ਵੈਸੇ ਵੀ ਕੋਈ ਔਖਾ ਆਪਰੇਸ਼ਨ ਕਰਨਾ ਹੈ, we always search the literature. Literature 'ਚ ਸਾਰੀਆਂ ਚੀਜ਼ਾਂ ਰਿਪੋਰਟਿੰਗ ਰਿਪੋਰਟਡ ਹੁੰਦੀਆਂ ਮੋਸਟਲੀ ਵੀ ਇਸ ਚੀਜ਼ ਦੇ ਇੰਨੇ ਫੇਲਿਅਰ ਹੈ, ਇੰਨੇ ਸਕਸੈਸ ਹੈ। Literature is always useful. ਹੁਣ ਅੱਗੋਂ ਸਰਜਨ ਯੰਗ ਹੋਵੇ ਜਾਂ ਬਜ਼ੁਰਗ ਹੋਵੇ, ਉਹ ਉਹਦਾ ਫਰਕ ਨਹੀਂ ਪੈਂਦਾ। ਮੈਨੂੰ ਅੱਜ ਵੀ ਬਹੁਤ ਸਾਰੀਆਂ ਚੀਜ਼ਾਂ ਰੈਫਰ ਕਰਨੀਆਂ ਪੈਂਦੀਆਂ ਵੀ ਫਲਾਣਾ ਜਿਹੜਾ ਬਿਮਾਰੀ ਆ, ਉਹਦਾ ਕੀ ਇਲਾਜ ਹੈ, ਕੋਈ ਕੰਪਲਿਕੇਸ਼ਨ ਹੈ, ਉਹਦਾ ਕੀ ਇਲਾਜ ਹੈ। This is always useful for all surgeons.
Sir, ਇਹਨੂੰ ਜਿਹੜਾ ਸਰਜਰੀ ਤੁਸੀਂ ਕੀਤੀ ਹੈ, ਤੁਸੀਂ ਕਿਹਾ ਵੀ ਜਰਨਲ ਚ ਲਿਖਣਾ ਪੈਂਦਾ ਇੰਨੇ ਪਰਸੈਂਟ, ਇਹਨੂੰ ਹੰਡਰਡ ਪਰਸੈਂਟ ਆਪਾਂ ਸਕਸੈਸਫੁਲ ਸਰਜਰੀ ਕਹਾਂਗੇ?
ਹਾਂ, ਇਹਦਾ ਜਿਹੜਾ ਸਰਜਰੀ ਹੋ ਗਈ ਹੈ, now it is fifth post operative day, ਪੰਜ ਦਿਨ ਹੋ ਗਏ। ਤੋ ਜੇ ਉਹਦਾ ਜ਼ਖਮ ਠੀਕ ਹੋ ਗਿਆ, then everything will heal.
ਤਕਰੀਬਨ ਤਿੰਨ ਕੁ ਮਹੀਨੇ ਦੇ ਵਿੱਚ ਇਹ ਪੂਰਾ ਆਰਾਮ ਨਾਲ ਤੁਰਨ ਲੱਗ ਜਾਣਗੇ ਇਹ।
ਬਿਲਕੁਲ ਨੈਚੁਰਲ ਲਿਵਿੰਗ ਹੋਏਗੀ ਡਾਕਟਰ ਸਾਹਿਬ?
ਹਾਂਜੀ ਹਾਂਜੀ ਬਿਲਕੁਲ।
ਸਰ, ਇਹਦੇ ਨਾਲ ਏਜ ਦਾ ਵੀ ਕੋਈ ਫੈਕਟਰ? ਵੈਸੇ ਤੁਸੀਂ ਕਿਹਾ ਏਜ is number, but ਫਿਰ ਵੀ।
ਹਾਂ, Definitely age is very important. ਜਦੋਂ ਕੋਈ ਸਰਜਰੀ ਮੇਜਰ ਕਰਨੀ ਹੈ ਨਾ, ਤਾਂ patient the fitness is most important. ਜੇ ਉਹ ਪੇਸ਼ੈਂਟ ਦੇ ਟੈਸਟ ਠੀਕ ਨਹੀਂ ਹੋਣਗੇ, ਮੈਡੀਕਲੀ ਉਹ ਪੇਸ਼ੈਂਟ ਫਿਟ ਨਹੀਂ ਹੋਊਗਾ, ਫਿਰ ਇਹੋ ਜਿਹੀਆਂ ਆਪਰੇਸ਼ਨਸ ਦਾ ਫਾਇਦਾ ਨਹੀਂ ਨਾ ਹੈਗਾ। ਜੇ ਉਹ ਬੰਦਾ ਝੱਲ ਹੀ ਨਹੀਂ ਸਕਦਾ, ਜਾਂ ਉਹਨੂੰ ਹਾਈ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਥਾਇਰਾਇਡ ਹੈ, ਇਦਾਂ ਦੀਆਂ ਮਲਟੀਪਲ ਬਿਮਾਰੀਆਂ ਹੈਗੀਆਂ, ਉਹਦੇ ਚ ਕੰਪਲਿਕੇਸ਼ਨ ਰੇਟ ਵੱਧ ਜਾਂਦਾ।
ਨਹੀਂ, ਮੇਰਾ ਮਤਲਬ ਜਿਸ ਤਰ੍ਹਾਂ ਹੱਡੀ ਜੋੜ ਨਹੀਂ ਸੀ, ਤੇ ਦੋ ਪ੍ਰੋਬਲਮ ਸੀਗੇ, ਇੱਕ ਹੱਡੀ ਜੋੜ ਨਹੀਂ ਰਹੀ ਸੀ।
ਹਾਂਜੀ।
ਹੈ ਨਾ ਜੀ, ਉਹ ਉਹ ਵੀ ਪ੍ਰੋਬਲਮ ਉਹ
ਉਹ ਨਾਲ ਹੀ ਹੱਲ ਹੋ ਜਾਣੀ, ਦੋਵੇਂ ਪ੍ਰੋਬਲਮ ਨਾਲ ਹੀ ਹੱਲ ਹੋ ਜਾਣੀ। ਉਹ ਦੋਵਾਂ ਪ੍ਰੋਬਲਮ ਦਾ ਇਕੱਠਾ ਹੀ ਆਪਰੇਸ਼ਨ ਕੀਤਾ।
ਡਾਕਟਰ ਸਾਹਿਬ, ਇੱਕ ਚੀਜ਼ ਆ ਕਿ ਮਤਲਬ ਇਹ ਬੜੀ ਰੈਵੋਲੂਸ਼ਨਰੀ ਹੈ ਜਿਹੜੀ ਤੁਸੀਂ ਕੀਤੀ ਹੈ ਸਰਜਰੀ। ਕਿਸੇ ਦੀ ਨੈਚੁਰਲੀ ਮਤਲਬ ਲੱਤ ਛੋਟੀ ਵੱਡੀ ਆ ਜਾਂ ਬਾਂਹ ਛੋਟੀ ਵੱਡੀ ਆ, ਉਹ ਚੀਜ਼ ਵੀ ਇਹਨੂੰ ਉਸ ਨੂੰ ਵੀ ਮਤਲਬ ਠੀਕ ਕੀਤਾ ਜਾ ਸਕਦਾ?
ਹਾਂਜੀ। ਲੱਤ ਛੋਟੀ ਦੋ ਤਿੰਨ ਤਰੀਕਿਆਂ ਨਾਲ ਹੋ ਸਕਦੀ।
ਜੀ।
ਜਾਂ ਤਾਂ ਉਹ ਕੁਦਰਤੀ ਤੌਰ ਤੇ ਹੀ ਹੁੰਦਾ ਹੈ, ਕਈ ਵਾਰੀ ਇੱਕ ਲੱਤ ਬਰਾਬਰ ਨਾਰਮਲ ਹੁੰਦੀ ਹੈ, ਦੂਜੀ ਛੋਟੀ ਹੋ ਜਾਂਦੀ ਹੈ, ਜਾਂ ਐਕਸੀਡੈਂਟਸ ਤੋਂ ਬਾਅਦ ਲੱਤਾਂ ਛੋਟੀਆਂ ਹੋ ਜਾਂਦੀਆਂ, ਜਦੋਂ ਪਸ ਪੈ ਜਾਂਦੀ ਹੈ, ਹੱਡੀ ਕੱਢਣੀ ਪੈਂਦੀ ਹੈ, ਗਲ ਜਾਂਦੀ ਹੈ, ਉਦੋਂ ਵੀ ਛੋਟੀਆਂ ਹੋ ਜਾਂਦੀਆਂ, ਜਾਂ ਪੋਲੀਓ ਨਾਲ ਛੋਟੀਆਂ ਹੁੰਦੀਆਂ ਹੁੰਦੀਆਂ ਸੀ ਅੱਗੇ। ਪੋਲੀਓ ਹੁਣ ਆਲਮੋਸਟ ਖਤਮ ਹੋ ਗਿਆ, ਆਲਮੋਸਟ ਨਹੀਂ, ਸਾਰਾ ਹੀ ਖਤਮ ਹੋ ਗਿਆ। ਤੋ ਜਿਹਦੀਆਂ ਲੱਤਾਂ ਜਾਂ ਬਾਹਾਂ ਛੋਟੀਆਂ ਹੋਣ, ਉਹਨਾਂ ਨੂੰ ਲੰਬਾ ਕੀਤਾ ਜਾ ਸਕਦਾ ਹੈ। ਉਹ ਆਲਰੇਡੀ ਵਧੀਆ ਟੈਕਨੋਲੋਜੀਸ ਚੱਲ ਰਹੀਆਂ। ਇੱਕ ਰਸ਼ੀਅਨ ਟੈਕਨੋਲੋਜੀ ਹੈ ਜਿਹਦੇ ਨਾਲ ਲੱਤਾਂ ਲੰਬੀਆਂ ਕਰ ਸਕਦੇ ਹਾਂ, ਹਾਈਟ ਵਧਾ ਸਕਦੇ ਹਾਂ। ਇੰਡੀਆ 'ਚ ਇੰਨੀ ਜ਼ਿਆਦਾ ਉਹ ਹਾਈਟ ਵਧਾਉਣ ਵਾਲੀ ਸਰਜਰੀ ਬਹੁਤ ਕਾਮਨ ਨਹੀਂ ਹੈ, ਪਰ ਜੇ ਤੁਸੀਂ ਚਾਈਨੀਜ਼ ਕੰਟਰੀ ਜਿਹੜੇ ਹੈਗੇ, ਜਾਪਾਨ ਹੋ ਗਿਆ, ਚਾਈਨਾ ਹੋ ਗਿਆ, ਇੰਡੋਨੇਸ਼ੀਆ ਹੋ ਗਿਆ, ਕੋਰੀਆ, ਉੱਥੇ ਲੋਕਾਂ ਦੀ ਹਾਈਟ ਘੱਟ ਹੈ। ਸੋ ਉੱਥੇ ਇਹ ਸਰਜਰੀ ਫੈਸ਼ਨ ਬਣ ਗਿਆ ਹੋਇਆ। ਉਹ ਰੈਗੂਲਰਲੀ ਲੋਕ ਆਪਣੀ ਹਾਈਟ ਵਧਾਉਂਦੇ ਆ, ਕਾਫੀ ਕਾਮਨ ਹੈ ਉੱਥੇ ਇਹ ਸਰਜਰੀ। ਹੁਣ ਹਾਈਟ ਵਧਾਉਣ ਲਈ ਇੱਕ ਹੋਰ ਅ, ਬੜਾ ਸਿੰਪਲ ਤਰੀਕਾ ਹੈ, ਪਰ ਉਹ ਬਹੁਤ ਮਹਿੰਗਾ ਤਰੀਕਾ ਹੈ। ਉਹਦੇ 'ਚ ਇਹ ਗੋਲ ਸ਼ਿਕੰਜੇ ਨਹੀਂ ਲਾਣੇ ਪੈਂਦੇ। ਤੁਸੀਂ ਜਿਹੜੇ ਗੋਲ ਸ਼ਿਕੰਜੇ ਲੋਕਾਂ ਦੇ ਲੱਗੇ ਦੇਖਦੇ ਨਾ ਹਾਈਟ ਵਧਾਉਣ ਲਈ, ਉਹ ਨਹੀਂ ਲਾਉਂਦੇ। ਉਹਦੇ ਬਜਾਏ ਇੱਕ ਸਿੰਪਲ ਦੂਰਬੀਨ ਦੇ ਨਾਲ ਆਪਰੇਸ਼ਨ ਕਰਕੇ, ਫਰਜ਼ ਕਰੋ ਇਹ ਹੱਡੀ ਵਧਾਣੀ ਹੈ ਨਾ ਆਪਾਂ, ਦੂਰਬੀਨ ਨਾਲ ਇਹਦੇ 'ਚ ਰੋਡ ਪਾ ਦੇਣਗੇ ਤੇ ਹੱਡੀ ਨੂੰ ਅੰਦਰੋਂ ਕੱਟ ਲਗਾ ਦੇਣਗੇ, ਜਿਸ ਤਰ੍ਹਾਂ ਆਹ ਲੱਗਾ ਹੋਇਆ ਨਾ। ਉਹ ਜਿਹੜੀ ਰੋਡ ਹੈ, ਉਹਦੇ ਵਿੱਚ ਇੱਕ ਮਸ਼ੀਨ ਲੱਗੀ ਹੋਈ ਹੈ ਜਿਹੜੀ ਆਟੋਮੈਟਿਕਲੀ ਉਹਨੇ ਰੋਜ਼ ਇੱਕ ਮਿਲੀਮੀਟਰ ਵਧਾਈ ਜਾਣੀ ਹੈ ਲੱਤ। ਇੱਕ ਮਹੀਨੇ 'ਚ ਉਹਨੇ ਇੱਕ ਇੰਚ ਲੱਤ ਤੁਹਾਡੀ ਲੰਬੀ ਕਰ ਦੇਣੀ ਹੈ। ਸੋ ਜੇ ਦੋਵੇਂ ਕਰਨੀ ਹੈ, ਦੋਵਾਂ 'ਚ ਇੱਕ ਇੱਕ ਰੋਡ ਪਾ ਦਿਓ, ਮਰੀਜ਼ ਤੁਰਿਆ ਫਿਰਦਾ ਰਹਿੰਦਾ, ਕੋਈ ਪੇਨ ਨਹੀਂ ਹੁੰਦੀ ਤੇ ਲੱਤ ਲੰਬੀ ਹੋਈ ਜਾਂਦੀ, ਹਾਈਟ ਵਧੀ ਜਾਂਦੀ ਹੈ। But that nail is very expensive. ਉਹ ਇੰਡੀਆ 'ਚ ਉਹਦੀ ਕੋਸਟ ਤਕਰੀਬਨ ਤਕਰੀਬਨ ਪ੍ਰੋਸੀਜਰ ਪਾ ਕੇ ਨਾ ਪੈਂਤੀ ਚਾਲੀ ਲੱਖ ਰੁਪਈਆ। ਸੋ ਉਹ ਅਜੇ ਅਫੋਰਡੇਬਲ ਨਹੀਂ ਹੈ ਸਾਡੇ ਮਰੀਜ਼ਾਂ ਵਾਸਤੇ।
ਸਰ, ਬਾਅਦ ਵਿੱਚ ਫਿਰ ਉਹ ਮਤਲਬ ਬੰਦਾ ਨਾਰਮਲ ਰਹਿੰਦਾ ਜਾਂ ਕੋਈ ਕੰਪਲਿਕੇਸ਼ਨ ਜਾ ਸਕਦੀਆਂ?
ਨਹੀਂ, ਨਾਰਮਲ ਰਹਿੰਦਾ। ਨੋ, ਕੰਪਲਿਕੇਸ਼ਨ ਨਹੀਂ ਹੁੰਦੀ। ਕੰਪਲਿਕੇਸ਼ਨ ਆਮ ਜਿਹੜੀਆਂ ਸਰਜਰੀਜ਼ ਹੁੰਦੀਆਂ, ਇਨਫੈਕਸ਼ਨ ਹੋ ਗਈ, ਐਮਬੋਲਿਜ਼ਮ ਹੋ ਗਿਆ, ਉਹ ਤਾਂ ਸਾਰਿਆਂ 'ਚ ਹੀ ਹੁੰਦੀਆਂ।
ਇਹਦੀ ਅਸੀਂ ਲੈਬ, ਲੇਟੈਸਟ ਲੈਬ ਅਸੀਂ ਆਪਣੇ ਹਸਪਤਾਲ 'ਚ ਵੀ ਛੇਤੀ ਹੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਕਿ ਸਾਨੂੰ ਸੀਟੀ ਸਕੈਨ ਕਰਾ ਕੇ ਉੱਥੇ ਨਾ ਭੇਜਣੇ ਪੈਣ, ਮਾਡਲ ਦੀ ਵੇਟ ਨਾ ਕਰਨੀ ਪਵੇ। So three D lab will be set up here within a month.
Manufacturer ਨੂੰ ਭੇਜੋਗੇ ਸਿੱਧਾ?
ਨਹੀਂ, ਅਸੀਂ ਸੀਟੀ ਸਕੈਨ ਵੀ ਆਪੇ ਕਰਾਵਾਂਗੇ, ਮਾਡਲ ਵੀ ਆਪੇ ਹੀ ਬਣਾਵਾਂਗੇ ਤੇ ਉਹ ਮਾਡਲ ਅਸੀਂ ਭੇਜਾਂਗੇ ਮੈਨੂਫੈਕਚਰਰ ਨੂੰ ਵੀ ਐਦਾਂ ਦਾ ਸਾਨੂੰ ਇੰਪਲਾਂਟ ਬਣਾ ਕੇ ਦੇ ਦੇ। That will cut short the time and make it cheaper. And ਇਹ three D technology ਇਕੱਲੀ ਹੱਡੀਆਂ ਦੇ ਵਿੱਚ ਨਹੀਂ ਕੰਮ ਆਉਂਦੀ। ਇਹ ਪਲਾਸਟਿਕ ਸਰਜਨਸ ਜਿਹੜੇ ਨੇ, ਜਿਹੜੇ ਫੇਸ ਦੇ ਆਪਰੇਸ਼ਨ ਕਰਦੇ ਹਨ, ਫਰਜ਼ ਕਰੋ ਆਪਣੇ ਚਬਾੜੇ ਚਬੂੜੇ ਟੁੱਟ ਗਏ, ਮੂੰਹ ਫਿਸ ਗਿਆ ਜਾਂ ਖੋਪੜੀ ਟੁੱਟ ਗਈ, ਸੋ ਉਹਦੇ ਵਾਸਤੇ ਵੀ ਉਹ ਸੀਟੀ ਸਕੈਨ ਕਰਾ ਕੇ ਤੇ ਉਹ ਪ੍ਰੋਪਰ ਥ੍ਰੀ ਡੀ ਇੰਪਲਾਂਟ ਬਣ ਕੇ ਉਹ ਆ ਜਾਂਦੇ ਆ। ਡਾਕਟਰ ਮਹਾਜਨ ਹਜੇ ਯੂਜ਼ ਕਰ ਰਹੇ ਆ, ਉੱਥੋਂ ਹੀ ਬਣਵਾ ਕੇ ਕਰ ਰਹੇ ਆ, ਪਰ ਉਹ ਸਾਰੇ ਇੱਥੇ ਅਵੇਲੇਬਿਲਟੀ ਹੋ ਜਾਊਗੀ।
ਕੋਈ ਵੀ ਇੰਪਲਾਂਟ ਹੋਏ?
ਕੋਈ ਵੀ ਇੰਪਲਾਂਟ ਬਣਾਉਣਾ ਹੋਵੇ ਸਪੈਸ਼ਲ, ਉਹ ਇੱਥੇ ਮਾਡਲ ਬਣ ਜਾਇਆ ਕਰੂਗਾ।
ਸਰ, ਉਹਦੇ ਨਾਲ ਕਿੰਨਾ ਕੁ ਟਾਈਮ ਬਚੇਗਾ?
ਆਲਮੋਸਟ ਮਹੀਨਾ ਬਚ ਜਾਣਾ ਉਹਦੇ ਨਾਲ ਯਾਰ, ਕਿਉਂਕਿ ਇੱਥੇ ਤੇ ਅਸੀਂ ਇੱਕ ਦਿਨ 'ਚ ਹੀ ਬਣਾ ਲੈਣਾ।
ਜਿਹੜਾ ਟ੍ਰੀਟਮੈਂਟ ਇੱਕ ਮਹੀਨੇ ਬਾਅਦ ਸ਼ੁਰੂ ਹੋਣਾ, ਉਹ ਸੇਵ ਹੋ
ਵੈਸੇ ਉਹ ਸਰ ਲੈਬ ਕਿੱਥੇ, ਬੈਂਗਲੌਰ?
ਉਹਦੇ ਨਾਲ ਸਰ ਕੋਈ ਕੋਸਟ ਦਾ ਫਰਕ?
ਇਹ ਦੋ ਕਾਸਟ ਦਾ ਵੀ ਫਰਕ ਪੈਣਾ ਯਾਰ। ਉਹ ਮਾਡਲ ਸਾਨੂੰ ਦੇ ਰਹੇ ਅੱਜ ਕੱਲ ਵੀਹ ਹਜ਼ਾਰ ਦਾ ਮਾਡਲ ਹੀ ਦਿੰਦੇ ਆ ਤੇ ਇੰਪਲਾਂਟ ਦਾ ਖੈਰ ਉਹਨੇ ਕੁ ਦਾ ਰਹਿਣਾ। ਇੰਡੀਆ 'ਚ ਬਹੁਤਾ ਮਹਿੰਗਾ ਨਹੀਂ ਹੈਗਾ, ਉਹ ਡੇਢ ਕੁ ਲੱਖ ਦਾ ਇੰਪਲਾਂਟ ਆ ਜਾਂਦਾ। ਪਹਿਲਾਂ ਬਾਹਰੋਂ ਮੰਗਾਈਦੇ ਸੀ, ਉਹ ਤਕਰੀਬਨ ਤਕਰੀਬਨ ਸਾਢੇ ਅੱਠ ਲੱਖ ਦਾ ਪੈਂਦਾ।
ਡਿਊਰੇਬਿਲਟੀ ਹੁੰਦੀ ਕੋਈ ਜੀ ਇਹਨਾਂ ਦੀ ਇੰਪਲਾਂਟ?
ਆਲਮੋਸਟ ਲਾਈਫ ਲੌਂਗ ਹੈ। ਇਹਦੇ 'ਚ ਹੱਡੀ ਗਰੋ ਕਰ ਜਾਂਦੀ ਆਪਣੀ। ਜਦੋਂ ਹੱਡੀ ਦੇ ਨਾਲ ਅਸੀਂ ਇਹਨੂੰ ਫਿਕਸ ਕਰਦੇ ਹਾਂ ਨਾ, ਤੇ ਫਿਰ ਆਪਣੀ ਹੱਡੀ ਹੈ ਉਹ ਇੰਪਲਾਂਟ ਦੇ ਵਿੱਚ ਉਹ ਅੰਦਰੋਂ ਖੁਰਦਰਾ ਹੁੰਦਾ, ਉਹਦੇ 'ਚ ਹੱਡੀ ਗਰੋ ਕਰ ਜਾਂਦੀ ਹੈ। It becomes part of the body.